ਚਪੜਾਸੀ ਬਣਨ ਦੇ ਲਈ ਆਏ ਐਮਏ, ਬੀਐਡ, ਐਮਫਿਲ ਤੱਕ ਦੇ ਨੌਜਵਾਨ ਮੁੰਡੇ ਕੁੜੀਆਂ। ਇਹ ਤਸਵੀਰਾਂ ਤੁਹਾਨੂੰ ਮਾਨਸਾ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਅੱਠ ਚਪੜਾਸੀਆਂ ਦੀ ਭਰਤੀ ਕੀਤੀ ਜਾਣੀ ਸੀ, ਜਿਸ ਦੇ ਵਿੱਚ ਸੈਂਤੀ ਸੌ ਤੋਂ ਵੱਧ ਮੁੰਡੇ ਕੁੜੀਆਂ ਨੇ ਜਿਹੜਾ ਅਪਲਾਈ ਕੀਤਾ, ਜਿਸ ਨੂੰ ਲੈ ਕੇ ਅੱਜ ਮਾਨਸਾ ਦੇ ਵਿੱਚ ਇੰਟਰਵਿਊ ਸੀ। ਅੱਜ ਅੱਜ ਦੇ ਦਿਨ ਨੌ ਸੌ ਮੁੰਡੇ ਕੁੜੀਆਂ ਦੀ ਇੰਟਰਵਿਊ ਹੋਣੀ ਸੀ। ਤਸਵੀਰਾਂ ਤੁਹਾਨੂੰ ਮਾਨਸਾ ਦੀਆਂ ਦਿਖਾ ਰਹੇ ਹਾਂ, ਜਿਸ ਵਿੱਚ ਸੈਂਕੜੇ ਤਾਦਾਦ ਦੇ ਵਿੱਚ ਮੁੰਡੇ ਕੁੜੀਆਂ ਵੱਲੋਂ ਜਿਹੜਾ ਚਪੜਾਸੀ ਦੀ ਪੋਸਟ ਦੇ ਲਈ ਅਪਲਾਈ ਕੀਤਾ ਗਿਆ ਸੀ। ਤੁਸੀਂ ਆਪਣੇ ਆਪ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਬੇਰੁਜ਼ਗਾਰੀ ਦੀ ਮਾਰ ਕਿੰਨੀ ਆ। ਅੱਜ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਚਪੜਾਸੀ ਬਣਨ ਦੇ ਲਈ ਮਜਬੂਰ ਹੋਣਾ ਪੈ ਰਿਹਾ। ਤਸਵੀਰਾਂ ਇਹ ਤੁਹਾਨੂੰ ਮਾਨਸਾ ਦਿਖਾ ਰਿਹਾ, ਲਾਈਨਾਂ ਦੇ ਵਿੱਚ ਆਪਣੀ ਇੰਟਰਵਿਊ ਦੀ ਉਡੀਕ ਕਰ ਰਹੇ ਨੇ ਨੌਜਵਾਨ। ਕਾਸ਼ ਉਹਨਾਂ ਨੂੰ ਰੁਜ਼ਗਾਰ ਮਿਲ ਜਾਵੇ। ਰੁਜ਼ਗਾਰ ਦੀ ਮਾਰ, ਕੀ ਕਰੇ ਨੌਜਵਾਨ? ਸ਼ਾਇਦ ਇਹੋ ਹਾਲਾਤ ਪੰਜਾਬ ਦੇ ਨੇ। ਸ਼ਾਇਦ ਇਸੇ ਕਰਕੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਦੇ ਵੱਲ ਜਾ ਰਹੇ ਨੇ। ਤਸਵੀਰਾਂ ਦੇਖ ਕੇ ਤੁਹਾਨੂੰ ਆਪਣੇ ਆਪ ਅੰਦਾਜ਼ਾ ਲੱਗ ਗਿਆ ਹੈਗਾ ਵੀ ਮਹਿਜ ਜਿੱਥੇ ਅੱਠਵੀਂ ਤੋਂ ਦਸਵੀਂ ਤੱਕ ਦੇ ਮੁੰਡੇ ਕੁੜੀਆਂ ਦੀ ਭਰਤੀ ਸੀ, ਉਸ ਦੇ ਵਿੱਚ ਐਮਏ, ਬੀਐਡ, ਐਮਫਿਲ ਤੱਕ ਦੇ ਮੁੰਡੇ ਕੁੜੀਆਂ ਜਿਹੜੇ ਨੇ ਅੱਜ ਚਪੜਾਸੀ ਬਣਨ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਏ ਨੇ। ਅਜਿਹਾ ਕਿਉਂ? ਕਿਤੇ ਨਾ ਕਿਤੇ ਸਰਕਾਰਾਂ ਇਹਨਾਂ ਦੇ ਲਈ ਵੱਧ ਦੋਸ਼ੀ ਨੇ, ਕਿਉਂਕਿ ਨੌਜਵਾਨ ਪੜ੍ਹ ਲਿਖ ਗਏ ਤਾਂ ਗਏ, ਪਰ ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਮੁਤਾਬਕ ਅਜੇ ਤੱਕ ਰੁਜ਼ਗਾਰ ਨਹੀਂ ਮਿਲਿਆ। ਬਹੁਤ ਸੋਚਣ ਵੱਲ ਵਾਲੀ ਗੱਲ ਹੈ।